इसका तो है ही यार, क्या कर रहे हो? हम भी बैठे क्या? ये जैकेट रखा होता है। गर्मी भी बहुत है ना। हमारे इधर ठीक है ना।
ਉਰੇ ਆ ਪਹਿਲਾਂ, ਉਹ ਮੇਰੀ ਗੱਲ ਸੁਣ। ਤੂੰ ਬਲੌਗਿੰਗ ਕਰਦਾ ਤੂੰ? ਹੈ ਚੈਨਲ ਆ ਤੇਰਾ?
ਹਾਂਜੀ।
ਤੇ ਮੈਨੂੰ ਐਂ ਦੱਸ ਵੀ ਬਾਬਾ ਬੰਦਾ ਸਿੰਘ ਬਹਾਦਰ ਕੌਣ ਸੀ? ਹੈ ਕਿਹੜਾ ਦੱਸ ਸੱਦ ਖਾਂ ਵੀਰ ਨੂੰ ਨਾ।
ਉਹਨੂੰ ਪਤਾ ਹੀ। ਓਏ ਸ਼ਿਵਾ, ਉਰੇ ਆ, ਓ ਉਰੇ ਆ।
ਨਹੀਂ ਨਹੀਂ, ਚੱਲ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਕਿਹੜਾ ਚੈਨਲ ਆ ਤੇਰਾ, ਵਿਖਾ ਮੈਨੂੰ। ਮੈਂ ਵੈ- ਵੈਸੇ ਹੀ ਗੱਲ ਕਰਦੇ ਆਪਾਂ।
ਆਪਣੇ ਫੋਨ ਪਰ ਸਰਚ ਕਰਿਓ।
ਕਿੰਨਾ ਟਾਈਮ ਹੋਇਆ ਜੇ? ਸ਼ੁਰੂਆਤ ਹੈ?
तो पहली बार आए थे।
ਅੱਛਾ ਅੱਛਾ।
ਨਹੀਂ ਨਹੀਂ, ਤੁਸੀਂ ਇਹੀ ਬਣਾਉਣ ਆਏ ਹੋ? ਹੈਗੇ ਸਬਸਕ੍ਰਾਈਬਰ ਹੈਗੇ ਕਿ ਕੀ ਗੱਲਬਾਤ ਆ?
ਹੈਗੇ ਆ।
ਕਿੰਨੇ?
कितने हैं?
ਚੈਨਲ ਕਿਹਦਾ ਤੁਹਾਡਾ?
ਇਹ ਕਾਪੀ।
ਇਹਦਾ ਵੀ ਹੈ।
ਅੱਛਾ, ਤੁਹਾਡਾ ਵੀ ਹੈਗਾ। ਅੱਛਾ, ਸਾਰੇ ਬਿਲੋਂਗ ਕਰਦੇ ਆ? ਅੱਛਾ ਜੀ, ਕਿੰਨੇ ਆ ਸਬਸਕ੍ਰਾਈਬਰ?
ਪਹਿਲਾਂ ਨਾ ਜੇ ਹੈ
ਹੰਡਰਡ ਹੈ।
ਹੰਡਰਡ।
ਹੰਡਰਡ।
ਹੰਡਰਡ ਹੈ।
ਸੌ ਆ, ਚਲੋ ਠੀਕ ਹੈ। ਪਰ ਪਹਿਲਾਂ ਨਾ ਮੰਨ ਲਾ ਜਿਹੜੀ ਆਪਾਂ ਧਾਰਮਿਕ ਜਾਂ ਆਪਾਂ ਜਿੱਥੇ ਵੀ ਆਉਣੇ ਆ ਹਨਾ, ਜੇ ਨਹੀਂ ਪਤਾ ਤਾਂ ਇੱਕ ਵਾਰੀ ਥੋੜਾ ਜਿਹਾ ਉਹਨਾਂ ਬਾਰੇ ਜਾਣ ਲਓ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਮੰਨ ਲਓ ਇਤਿਹਾਸ ਦਾ ਪਤਾ ਹੀ ਹੋਣਾ ਤੈਨੂੰ ਬਾਬੇ ਬੰਦਾ ਸਿੰਘ ਬਹਾਦਰ ਦਾ ਕੀ ਹੈ ਕਿ ਨਹੀਂ ਪਤਾ?
ਪਤਾ ਹੈ ਬਾਬਾ ਬੰਦਾ ਬਹਾਦਰ ਦਾ ਨਾਮ ਕੀ ਸੀਗਾ?
ਪਤਾ ਹੈ। ਹਾਂਜੀ, ਇੰਨਾ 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 ਨਹੀਂ ਪਤਾ।
ਨਾਂ ਤਾਂ ਪਤਾ ਹੋਣਾ ਯਾਰ। ਮਾਧੋ ਦਾਸ ਬੈਰਾਗੀ।
ਹਾਂਜੀ।
ਕਦੋਂ ਹੋਏ ਸੀਗੇ? ਜਨਮ ਕਦੋਂ ਹੋਇਆ ਸੀ? ਕਿੱਥੇ ਹੋਇਆ ਸੀ?
ਮੈਨੂੰ ਇੰਨਾ ਨਹੀਂ ਪਤਾ, ਸੱਚੀ ਨਹੀਂ ਪਤਾ।
ਤੇ ਪੜ੍ਹਿਆ ਕਰੋ, ਪੜ੍ਹਿਆ ਕਰੋ, ਪੜ੍ਹਿਆ ਕਰੋ।
ਉਹ ਚਲੋ ਕੋਈ ਗੱਲ ਨਹੀਂ, ਜੇ ਨਹੀਂ ਪਤਾ। ਕਿਹੜੀ ਕਲਾਸ ਚੋਂ?
ਮੈਂ ਸੈਵਨਥ।
ਸੱਤਵੀਂ ਕਲਾਸ ਚ। ਪੰਜਾਬੀ ਸਕੂਲੇ ਕਿ ਅੰਗਰੇਜ਼ੀ?
ਅੰਗਰੇਜ਼ੀ।
ਅੰਗਰੇਜ਼ੀ। ਪੰਜਾਬੀ ਹੈਗੇ ਉੱਥੇ ਸਬਜੈਕਟ ਹੈਗਾ ਕਿ ਨਹੀਂ?
ਹਾਂਜੀ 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 ਹੈਗੇ ਹੈ।
ਬਲੌਗਿੰਗ ਹਿੰਦੀ ਚ ਕਰਦੇ ਹੋ?
ਹਾਂਜੀ ਹਾਂਜੀ, ਹਿੰਦੀ, ਪੰਜਾਬੀ ਸਭ।
ਬਲੌਗਿੰਗ ਹਿੰਦੀ ਚ ਕਰਦੇ?
ਕਾਹਦੀ ਕਰਦੇ ਹੋ ਬਲੌਗਿੰਗ ਤੁਸੀਂ?
ਹੂੰ ਐਵੇਂ ਜਿਵੇਂ ਨਾਰਮਲ ਡੇਲੀ ਵਲੌਗਸ।
ਕਾਹਦੀ ਹੈ?
Daily vlogs.
ਕਾਹਦੇ ਬਣਾਉਣੇ ਹੋ? ਉਹੀ ਬਸ ਵੀ ਕਿ ਭਕਾਈ ਜੀ ਮਾਰਦੀ।
ਐਵੇਂ ਐਵੇਂ ਬਸ, ਜਿਵੇਂ ਜਿੱਥੇ ਜਿੱਥੇ ਵੀ ਜਾਣਾ, ਰੋਜ਼ ਦਾ ਡੇਲੀ ਵਲੌਗਸ, ਐਵੇਂ ਡੇਲੀ ਰੂਟੀਨ ਵਲੌਗਸ।
ਹਾਂ,
ਮੈਂ ਉਦੋਂ ਸੁਣਿਆ ਨਾ ਗਾਇਸ ਅੰਦਰ ਚੱਲਦੇ, ਮੈਂ ਕਿਹਾ ਇਹ ਉਹ ਟਿਕਟ, ਇਹ ਜ- ਜਿਹੜੀ ਜਗ੍ਹਾ ਹੈ ਨਾ, ਇਹਦੀ ਟਿਕਟ ਨਹੀਂ।
ਨਹੀਂ, ਮੈਂ ਵੀ ਮੈਂ ਵੀ ਬਣਾਉਣਾ ਮੈਂ ਵੀ, ਬਟ ਮੰਨ ਲਓ ਹਰੇਕ ਚੀਜ਼ ਦਾ ਕੋਈ ਉਹ ਹੁੰਦਾ ਵੀ ਜਿਵੇਂ ਹੁਣ ਮੰਨ ਲਓ
ਜੀ ਸਰ। ਹਾਂ ਹਾਂ,
ਹਾਂਜੀ ਹਾਂਜੀ।
ਮੈਂ ਤਾਂ ਵੈਸੇ ਹੀ ਪੁੱਛ ਲਿਆ ਤੁਹਾਨੂੰ ਵੀ ਜੇ ਤੁਸੀਂ ਬਲੌਗ ਬਣਾਉਣ ਆਏ ਹੋ ਵੀ ਤੁਹਾਡੀ ਛੋਟੀ ਉਮਰ ਆ, ਹੋ ਸਕਦਾ ਮੈਂ ਕਿਹਾ ਵੀ ਤੁਹਾਨੂੰ ਬਾਬੇ ਬੰਦਾ ਸਿੰਘ ਬਹਾਦਰ ਬਾਰੇ ਬਹੁਤ ਗਿਆਨ ਹੋਵੇ ਜਾਂ ਤੁਸੀਂ ਪੜ੍ਹਿਆ ਹੋਵੇ, ਠੀਕ ਹੈ।
ਨਾ ਨਾ, ਚੰਗੀ ਗੱਲ ਹੈ, ਤੁਸੀਂ ਇਹਨੂੰ ਗਾਈਡੈਂਸ ਹੀ ਕਰ ਰਹੇ ਹੋ। ਹਾਂ,
ਮੈਂ ਤਾਂ ਤਾਂ ਪੁੱਛ ਲਿਆ ਰਾਜੇ ਤੈਨੂੰ।
ਪੜ੍ਹਿਆ, ਪੜ੍ਹੋ, ਪੜ੍ਹੋ ਇਹਨਾਂ ਬਾਰੇ।
ਠੀਕ ਹੈ ਜੀ।
ਬਟ ਜੇ ਤੈਨੂੰ ਨਹੀਂ ਪੜ੍ਹਿਆ, ਕੋਈ ਗੱਲ ਨਹੀਂ, ਹੌਲੀ ਹੌਲੀ ਬੰਦਾ ਡੈਗ ਡੈਗ ਹੀ ਸਵਾਰ ਹੁੰਦਾ,
ਮੈਂ ਤੁਹਾਨੂੰ ਲਿਟਰੇਚਰ ਦਊਂਗਾ ਜਾਂਦੀ
ਠੀਕ ਹੈ।
ਠੀਕ ਹੈ।
ਵਾਰੀ।
ਤੇ ਤੂੰ ਪੜੋ ਇਹ ਬਾਬਾ ਬੰਦਾ ਸਿੰਘ ਬਹਾਦਰ
ਲੈ ਜੀ।
ਹਾਂਜੀ
ਸਿੱਖ ਕੌਮ ਦੇ ਬਹੁਤ ਮਹਾਨ ਯੋਧੇ ਹੋਏ ਹੈ, ਠੀਕ ਹੈ। ਜਦੋਂ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਸੀਗੇ, ਠੀਕ ਹੈ, ਤਾਂ ਉਦੋਂ ਫਿਰ ਇਹਨਾਂ ਨੇ ਇੱਥੇ ਆ ਕੇ ਸਰਹੰਦ ਦੀ ਇੱਟ ਨਾਲ ਇੱਟ ਵਜਾਈ ਸੀਗੀ ਤੇ ਸਿੱਖ ਰਾਜ ਸਥਾਪਿਤ ਕੀਤਾ ਸੀਗਾ ਇਹਨਾਂ ਨੇ,
ਹਾਂਜੀ।
ਪਹਿਲਾ।
ਠੀਕ ਹੈ।
ਪਹਿਲਾ ਸਿੱਖ ਰਾਜ
ਹਾਂ, ਕਿੱਥੇ ਹੋਏ ਸੀ ਚਿਣੇ?
ਬੰਦਾ ਸਿੰਘ ਬਹਾਦਰ ਨੇ
ਹੈ।
ਚਿਣੇ ਕਿੱਥੇ ਸੀਗੇ ਸਾਹਿਬਜ਼ਾਦੇ?
ਕਿ
ਕਿੱਥੇ ਚਿਣੇ ਸੀਗੇ? ਤੁਹਾਨੂੰ ਉਹਨਾਂ ਨੇ ਦੱਸ ਦੱਸ ਵੀ ਦਿੱਤਾ ਵੈਸੇ, ਉੱਤਰ ਵੀ ਦੇ ਦਿੱਤਾ, ਬੋਲ ਵੀ ਦਿੱਤਾ ਉਹਨਾਂ ਨੇ ਵਿੱਚ ਕਿ ਕੀ ਇੱਟ ਤੇ ਇੱਟ ਵਜਾਈ ਸੀ।
ਕਿੱਥੇ ਬੋਲਿਆ?
ਤੁਸੀਂ ਦੱਸੋ।
ਛੋਟੇ ਸਾਹਿਬਜ਼ਾਦਿਆਂ ਦੇ
ਹੁਣੇ ਬੋਲਿਆ। ਛੋਟੇ ਸਾਹਿਬਜ਼ਾਦਿਆਂ ਨੂੰ ਕਿੱਥੇ ਚਿਣਵਾਇਆ ਸੀਗਾ? ਕਿਹਨੇ ਚਿਣਵਾਇਆ ਸੀ?
ਉਹਨੇ, ਉਹ ਵਜ਼ੀਰ ਖਾਨ ਨੇ।
ਹੂੰ
ਹਾਂ, ਸ਼ਾਬਾਸ਼। ਪਰ ਕਿੱਥੇ ਚਿਣਵਾਇਆ ਸੀ? ਆ ਹੁਣੇ ਹੁਣੇ ਆ ਹੁਣੇ ਪਿੱਛੇ ਜੇ ਕੀ ਹੋਇਆ?
ਕਿਹੜਾ ਏਰੀਆ, ਏਰੀਆ ਕਿਹੜਾ ਤੇਰਾ?
ਆ ਹੁਣੇ ਪਿੱਛੇ ਜੇ ਸ਼ਹੀਦੀ ਜੋੜ ਮੇਲੇ ਲੱਗ ਰਹੇ ਸੀ।
ਜਿਹੜਾ ਆਪਾਂ ਇੱਧਰ ਆਪਣੇ ਪੁਆਧ ਏਰੀਏ 'ਚ ਸਭਾ ਦੇ ਦਿਨ ਕਹਿ ਦਿੰਦੇ ਆ।
ਉੱਥੇ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ, ਫਤਿਹਗੜ੍ਹ।
ਹਾਂ, ਕੀ ਉਹਦਾ ਕੀ ਇਤਿਹਾਸ ਆ ਫਤਿਹਗੜ੍ਹ ਸਾਹਿਬ ਦਾ?
ਹਾਂ, ਫਤਿਹਗੜ੍ਹ ਸਰਹੰਦ।
ਅੰਕਲ ਜੀ, ਮੈਨੂੰ ਇੰਨਾ ਨਹੀਂ ਪਤਾ।
ਹਾਂ, ਪੜ੍ਹਿਆ ਕਰ ਥੋੜਾ ਥੋੜਾ।
ਉਹ ਪੜਿਆ ਕਰੋ, ਪੜਿਆ ਕਰੋ,
ਜੇ ਤੂੰ ਮੰਨ ਲਾ ਬਲੌਗਿੰਗ ਕਰਨੀ ਹੈ, ਮੰਨ ਲਓ ਵੀ ਥੋੜੀ ਜੀ, ਚਲੋ ਜਿੰਨੀ ਕੁ ਹੈਗੀ, ਬਾਕੀ ਤਾਂ ਮੰਨ ਲਾ ਤੂੰ ਇੱਥੇ ਆ ਗਿਆ ਹਨਾ, ਅੱਗੇ ਉੱਥੇ ਲੱਗਿਆ ਵਾ ਬੋਰਡ, ਉਹਦਾ ਤੂੰ ਬੋਲ ਕੇ ਪਾ ਦੇਂਗਾ, ਸਾਰਾ ਦੱਸ ਦੇਂਗਾ, ਠੀਕ ਹੈ, ਠੀਕ ਹੈ।
ਇਹ ਬਹੁਤ ਜਾਣਕਾਰੀ ਚਾਹੀਦੀ ਹੈ।
ਹੋਰ ਜਿਹੜੀਆਂ ਚੀਜ਼ਾਂ ਹੈਗੀਆਂ, ਜਾਂ ਮੰਨ ਲਾ ਜੇ ਤੂੰ ਆਈ ਆ ਵੀ ਮੈਂ ਬਸ ਆਪਦੀ ਉਹ, ਅਜੇ ਤੇਰੀ ਥੋੜੀ ਜਿਹੀ ਏਜ ਵੀ ਛੋਟੀ ਆ ਨਾ ਰਾਜੇ, ਤੂੰ ਥੋੜਾ ਨਿਆਣੇ ਮੱਤ ਚ ਆ, ਜਾਂ ਤਾਂ ਤੈਨੂੰ ਇਹ ਸਿਸਟਮ ਹੋਣਾ ਵੀ ਪਤਾ ਨਹੀਂ ਬਲੌਗਿੰਗ 'ਚ ਚੰਗਾ ਖਾਸਾ ਪੈਸਾ, ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇਹੀ ਚੱਲੀ ਜਾਂਦਾ ਵੀ ਤੁਸੀਂ ਆਨਲਾਈਨ ਕਲਾਸਾਂ ਲਾਓ ਜੀ,
ਹਾਂ, ਇਹ ਬਸ
ਨਾ ਨਾ।
ਐਡੀਟਿੰਗ ਸਿੱਖੋ, ਵੀਡੀਓ ਸਿੱਖੋ, ਹਨਾ। ਮੈਂ ਵੀ ਕਰਦਾ, ਮੈਂ ਤੈਨੂੰ ਐ ਨਹੀਂ ਕਹਿੰਦਾ ਨਹੀਂ, ਮੈਂ ਵੀ ਕਰਦਾ, ਪਰ ਮੈਂ ਮੇਰਾ ਕੋਈ ਇਹ ਨਹੀਂਗਾ ਵੀ ਮੰਨ ਲਓ ਆਪਾਂ, ਮੈਂ ਜਿੰਨਾ ਕੁ ਮੰਨ ਲਓ ਥੋੜਾ ਜਿਹਾ ਜੇ ਮੈਨੂੰ ਪਤਾ ਹੋਵੇ ਹਨਾ, ਥੋੜਾ ਜਿਹਾ ਮੈਂ ਇਤਿਹਾਸ ਪੜ੍ਹ ਲੈਂਦਾ, ਫੇਰ ਮੈਂ ਮੰਨ ਲਓ ਕਰਦਾ।
ਇਹ ਪੂਰੀ ਗੱਲ ਨਹੀਂ ਹੈ।
ਹਾਂਜੀ ਹਾਂਜੀ
ਜਦੋਂ ਵੀ ਤੂੰ ਬਲੌਗਿੰਗ ਕਰਨੀ ਹੈ, ਵਾਹਿਗੁਰੂ ਦਾ ਨਾਂ ਲੈ ਕੇ ਸ਼ੁਰੂ ਕਰ, ਜਿੱਥੇ ਵੀ ਤੂੰ ਆਉਣਾ। ਜਿਵੇਂ ਉਹ ਕਿ ਸਿਆਣੇ ਨਹੀਂ ਕਹਿੰਦੇ
ਇਹਦੀ ਕੋਈ ਟਿਕਟ ਨਹੀਂ ਹੈ ਕੋਈ।
ਹਾਂਜੀ।
ਵੀ ਮੰਨ ਲਓ ਜੇ ਰੋਣਾ ਨਹੀਂ ਆਉਂਦਾ, ਰੋਣ ਵਰਗਾ ਮੂੰਹ ਕਰ ਲਓ, ਠੀਕ ਹੈ। ਤਾਂ ਵੀ ਮੰਨ ਲਓ ਜੇ ਤੂੰ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਦੇ ਸਥਾਨ ਤੇ ਆਇਆ, ਠੀਕ ਹੈ, ਥੋੜਾ ਜਿਹਾ ਇਹਨਾਂ ਬਾਰੇ ਪੜ੍ਹ ਲਾ, ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਠੀਕ ਹੈ, ਆਏ ਸੰਬੋਧਨ ਕਰ ਤਾਂ ਵਧੀਆ ਰਹੂਗਾ ਤੇਰਾ।
ਪਹਿਲੀ ਵਾਰੀ ਆਏ ਹੋ? ਪਹਿਲੀ ਵਾਰੀ ਆਏ ਘੁੰਮੋ ਫਿਰੋ।
ਜੇ ਤੂੰ ਸੌ ਸਬਸਕ੍ਰਾਈਬਰ ਆਪਦੇ ਕਰੀ ਬੈਠਾ ਤਾਂ ਵਾਚ ਟਾਈਮ ਵੀ ਤੇਰਾ ਹੋਊਗਾ। ਪਰਮਾਤਮਾ ਭਲੀ ਕਰੇ, ਚੜ੍ਹਦੀ ਕਲਾ ਚ ਰਹਿ।
ਵਲੌਗਿੰਗ ਕਰ ਰਹੇ ਹੋ?
ਹੈ ਹਾਂ ਹਾਂ,
तो गाइस, अभी हमें अंकल ने बताया बंदा सिंह बहादुर के बारे में, तो अभी हमें जानकारी मिली है, तो हम आगे
ਚੱਲ ਹੁਣ ਦੁਬਾਰੇ ਦੱਸ ਦੇ ਫਿਰ ਮੈਨੂੰ, ਮੈਂ ਕੀ ਦੱਸਿਆ ਤੈਨੂੰ ਬਾਬਾ ਬੰਦਾ ਸਿੰਘ ਬਹਾਦਰ ਬਾਰੇ?
ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨਾ ਮਤਲਬ ਪਹਿਲੇ ਯੋਧਾ ਸੀ ਸਿੱਖ ਦੇ, ਹਨਾ, ਤੇ ਨਾ ਉਹਨਾਂ ਨੇ ਨਾ ਚਾਰ ਉਹ ਵਜ਼ੀਰ ਖਾਨੇ ਨਾਲੇ ਚਾਰ ਸਾਹਿਬਜ਼ਾਦੇ ਚੁਣੇ ਤੇ ਉੱਥੇ ਉੱਥੇ ਫਤਿਹਗੜ੍ਹ ਸਾਹਿਬ ਮਾ।
ਨਹੀਂ ਪੁੱਤ, ਅਜੇ ਅਧੂਰਾ ਗਿਆਨ ਆ ਤੇਰਾ, ਐਂ ਨਾ ਕਰਿਆ ਕਰ, ਐਂ ਬਾਹਲੀ ਜਲਦਬਾਜ਼ੀ ਨਾ ਕਰ, ਠੀਕ ਹੈ ਨਾ? ਹੌਲੀ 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 ਸਿਸਟਮ ਕਰ। ਕਿੰਨੇ ਘੰਟੇ ਹੋ ਗਏ ਤੇਰਾ ਵਾਚ ਟਾਈਮ?
ਕਿੰਨਾ ਹੋ ਗਿਆ ਵਾਚ ਟਾਈਮ?
ਫੋਨ ਪਾ ਮੇਰਾ ਤਾਂ ਬਸ ਹੁੰਦਾ ਏ ਇੱਕ ਦੋ ਘੰਟਾ।
ਹਾਂ, ਨਹੀਂ ਨਹੀਂ, ਵੀ ਮੰਨ ਲਓ ਆ ਜਾਓ ਇੱਧਰ, ਆਪਾਂ ਚੱਲਦੇ ਆਂ, ਵੀ ਕਿੰਨਾ ਟਾਈਮ ਤੇਰਾ ਹੋ ਗਿਆ ਉਹ?
ਆਹ ਬਣਾਉਂਦੇ ਹੋਏ ਬਣਾਉਂਦੇ ਹੋਏ ਮੈਨੂੰ ਹੋ ਗਿਆ ਇੱਕ ਕੁ ਮਹੀਨਾ।
ਹਾਂ, ਠੀਕ ਹੈ। ਤੇ ਉਹ ਤੇਰਾ ਵਾਈ ਟੀ ਸਟੂਡੀਓ ਕੀਤਾ ਡਾਊਨਲੋਡ ਹੈ?
ਨਾ। ਨਹੀਂ ਜੀ।
ਅੱਛਾ, ਹੋਰ ਕੋਈ ਜਾਣਕਾਰੀ ਦਿਓ ਮੈਨੂੰ ਤੁਸੀਂ।
ਹੁਣ ਤਾਂ ਇੰਨੀ ਜਾਣਕਾਰੀ ਨਹੀਂ ਉਹਨੂੰ ਹੈ ਸ਼ਿਵਾ ਨੂੰ।
ਪੈਸੇ ਬਣਾਉਣੇ ਆ ਆਪਾਂ ਫਿਰ YouTube channel create.
ਨਾ, ਪੈਸੇ ਤਾਂ ਕੀ ਹੈ, ਆਪਾਂ ਤਾਂ ਵੈਸੇ ਹੀ ਕਰਦੇ ਹਾਂ, ਸ਼ੌਕ ਹੈ।
ਠੀਕ ਠੀਕ। ਕਿਹੜਾ ਬਾਬੇ ਬੰਦਾ ਸਿੰਘ ਬਹਾਦਰ ਦਾ ਬੁੱਤ ਕਿਹੜਾ, ਸਟੈਚੂ ਕਿਹੜਾ ਕਿਹੜਾ ਬਾਬਾ ਬੰਦਾ ਸਿੰਘ ਬਹਾਦਰ?
ਹੂੰ? ਹਾਂ।
ਪੱਕੀ ਗੱਲ ਆ ਹੈ? ਠੀਕ ਹੈ, ਇਹੀ ਹੈ।
भाई शिवा वहाँ पे पता नहीं आप अपना अकेले में क्या कर रहे हैं।
पढ़ रहे।
तो हम तो पढ़ गए, वहाँ पे खड़े हैं तो हम।
ਆ ਛੋਟੇ ਛੋਟੇ ਬੱਚੇ ਮਿਲੇ, ਕਹਿੰਦੇ ਅਸੀਂ ਬਲੌਗਿੰਗ ਕਰਦੇ ਆ। ਫਿਰ ਇਹਨਾਂ ਨੂੰ ਥੋੜਾ ਜਿਹਾ ਜਿੰਨਾ ਕੁ ਮੇਰੇ ਕੋਲ ਗਿਆਨ ਸੀਗਾ ਉਹ ਇਹਨਾਂ ਨਾਲ ਸਾਂਝਾ ਕੀਤਾ, ਦੱਸਿਆ ਇਹਨਾਂ ਨੂੰ ਮੈਂ ਵੀ ਪਹਿਲਾਂ ਪਤਾ ਕਰੋ ਜਿਹਦੇ ਰਿਲੇਟਡ ਤੁਸੀਂ ਬਲੌਗ ਬਣਾਉਣਾ, ਜਾਂ ਮੰਨ ਲਓ ਜਿਹਦੇ ਜਿਹੜੀ ਜਗ੍ਹਾ ਤੇ ਤੁਸੀਂ ਜਾਂਦੇ ਹੋ। ਇਹਨਾਂ ਨੂੰ ਤਕਰੀਬਨ ਨਿਆਣੇ ਆ, ਬੱਚੇ ਆ ਜੇ ਸੱਤਵੀਂ ਸੱਤਵੀਂ ਕਲਾਸ 'ਚ ਹੀ ਪੜ੍ਹਦੇ ਆ, ਤੇ ਇਹ ਵਿਚਾਰੇ ਅਜੇ ਬਾਹਲੀ ਇਹਨਾਂ ਨੂੰ ਜਾਣਕਾਰੀ ਹੈ ਨਹੀਂ ਸੀ। ਫਿਰ ਮੈਂ ਇਹਨਾਂ ਨੂੰ ਸਮਝਾਇਆ ਵੀ ਤੁਸੀਂ ਜਿਹੋ ਜਿਹਾ ਬਲੌਗ ਕਰਨਾ, ਜਿਹੋ ਜਿਹੀ ਬਲੌਗਿੰਗ ਕਰਨੀ ਹੈ, ਉਹ ਜਗ੍ਹਾ ਤੇ ਆਹ ਦੇਖੋ ਫਤਿਹ ਬੁਰਜ ਦਾ ਆਹ ਸਾਰਾ ਲੱਗਿਆ ਵਾ, ਠੀਕ ਹੈ, ਵੀ ਇਹਨੂੰ ਪਹਿਲਾਂ ਪੜ੍ਹ ਲਓ ਤੇ ਫਿਰ ਉਸ ਹਿਸਾਬ ਨਾਲ ਤੁਸੀਂ ਕਰੋ। ਆਹ ਪਹਿਲੀ ਇਹਦੀ ਜਿਹੜੀ ਹੈਗੀ ਹੈ ਛੱਤ ਜਿਹੜੀ ਹੈਗੀ ਹੈ ਅੰਦਰੋਂ ਇਹ ਇਸੇ ਤਰ੍ਹਾਂ ਹੀ ਹੈ। ਤੇ ਇਹਦੇ ਇੱਧਰਲੇ ਪਾਸੇ ਜਦੋਂ ਆਪਾਂ ਜਾਂਦੇ ਆ ਤਾਂ ਇਹ ਜਿਹੜਾ ਹੈਗਾ ਨਾ ਪੀਸ ਆਫ ਮਾਈਂਡ, ਸ਼ਾਂਤੀ, ਠੀਕ ਹੈ, ਕੋਈ ਸ਼ੋਰ ਸ਼ਹਿਰ ਤੋਂ ਕਾਫੀ ਦੂਰੀ ਤੇ ਹੈ। ਤੇ ਇੱਧਰ ਹੁਣ ਅੱਗੇ ਜਿਵੇਂ ਪਿੱਪਲ ਆ ਗਿਆ, ਪਿੱਪਲ ਵੀ ਕਹਿੰਦੇ ਆਕਸੀਜਨ ਬਹੁਤ ਦਿੰਦਾ, ਠੰਡੀ ਠੰਡੀ ਹਵਾ ਚੱਲਦੀ ਹੈ। ਤੇ ਆਹ ਤਾਂ ਥੋੜਾ ਜਿਹਾ ਹਜੇ ਨਾ ਘਾਹ ਘੂਹ ਜਿਹਾ ਉਹ ਮੀਂਹ ਮੂੰਹ ਨਾ ਪੈਣ ਕਰਕੇ ਤੇ ਹੋਇਆ ਵਾ। ਇੱਧਰ ਆ ਅਸਲੀ ਹੀਰੋ ਸਿੱਖ ਧਰਮ ਦੇ ਬਾਬਾ ਬੰਦਾ ਸਿੰਘ ਬਹਾਦਰ। ਬਾਬਾ ਬੰਦਾ ਸਿੰਘ ਬਹਾਦਰ ਮੈਂ ਸਕੂਲ ਟਾਈਮ ਪੜ੍ਹਿਆ ਵਾ ਸਕੂਲਾਂ 'ਚ। ਆ ਬੱਚੇ ਛੋਟੇ ਛੋਟੇ ਇੰਜੋਏ ਕਰਦੇ ਹੋਏ ਧੁੱਪ ਦਾ ਆਨੰਦ ਲੈਂਦੇ।
ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਨਾਂ ਪਹਿਲਾਂ ਮਾਧੋ ਦਾਸ ਬਿਰਾਗੀ ਸੀਗਾ ਤੇ ਇਹ ਪੁੰਛ ਜ਼ਿਲ੍ਹੇ 'ਚ ਇਹਨਾਂ ਦਾ ਜਨਮ ਹੋਇਆ ਸੀਗਾ ਕਸ਼ਮੀਰ 'ਚ। ਤੇ ਇਹ ਕਹਿੰਦੇ ਸ਼ਿਕਾਰੀ ਹੁੰਦੇ ਸੀ ਬਹੁਤ ਤਕੜੇ ਤੇ ਨਿਸ਼ਾਨਾ ਬਹੁਤ ਵਧੀਆ ਹੁੰਦਾ ਸੀ ਇਹਨਾਂ ਦਾ। ਤੇ ਇਹਨਾਂ ਨੇ ਉੱਥੇ ਇੱਕ ਜਦੋਂ ਸ਼ਿਕਾਰ ਖੇਡਣ ਗਏ ਤਾਂ ਜਦੋਂ ਸ਼ਿਕਾਰ ਕੀਤਾ ਤਾਂ ਉਹ ਜਿਹੜਾ ਸੀਗਾ ਹਿਰਨੀ ਦੇ ਬੱਚੇ ਤੇ ਸ਼ਿਕਾਰ ਹੋ ਗਿਆ ਇਹਨਾਂ ਤੋਂ, ਤੇ ਉਹ ਇਹਨਾਂ ਦੀਆਂ ਅੱਖਾਂ ਸਾਹਮਣੇ ਤੜਫ ਤੜਫ ਕੇ ਮਰ ਗਿਆ। ਤੇ ਉਸ ਤੋਂ ਬਾਅਦ ਹੀ ਇਹਨਾਂ ਦਾ ਨਾਂ ਮਾਧੋ ਦਾਸ ਬੈਰਾਗੀ ਦੇ ਨਾਂ ਤੇ ਪਿਆ। ਤੇ ਉਸ ਤੋਂ ਬਾਅਦ ਜਦੋਂ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਥਾਪੜਾ ਦਿੱਤਾ ਬਾਬਾ ਬੰਦਾ ਸਿੰਘ ਬਹਾਦਰ ਨੂੰ, ਅੰਮ੍ਰਿਤਪਾਨ ਕਰਾਇਆ। ਅੰਮ੍ਰਿਤਪਾਨ ਕਰਾ ਕੇ ਮਾਧੋ ਦਾਸ ਬੈਰਾਗੀ ਤੋਂ ਬਾਬਾ ਬੰਦਾ ਸਿੰਘ ਬਹਾਦਰ ਨਾਂ ਰੱਖਿਆ ਤੇ ਥਾਪੜਾ ਦੇ ਕੇ ਫਿਰ ਭੇਜਿਆ ਸਰਹੰਦ ਨੂੰ। ਸਰਹੰਦ ਫਤਿਹ ਕੀਤੀ ਬਾਬਾ ਬੰਦਾ ਸਿੰਘ ਬਹਾਦਰ ਨੇ ਤੇ ਸਿੱਖ ਰਾਜ ਸਥਾਪਿਤ ਕੀਤਾ। ਇਹ ਇਤਿਹਾਸ ਸੀਗਾ ਜੀ ਬਾਬਾ ਬੰਦਾ ਸਿੰਘ ਬਹਾਦਰ ਦਾ, ਜਿਹੜਾ ਚੱਪੜ ਚਿੜੀ ਦੇ ਵਿੱਚ ਬਣਾਇਆ ਗਿਆ। ਜੇ ਕੋਈ ਜਾਣਕਾਰੀ ਦਿੰਦਿਆਂ ਕੋਈ ਗਲਤ ਸ਼ਬਦ ਨਿਕਲ ਗਿਆ ਹੋਵੇ ਮੂੰਹ ਚੋਂ ਜਾਂ ਕੋਈ ਗਲਤੀ ਹੋ ਗਈ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਹੈ ਤੇ ਧੰਨਵਾਦ ਆ ਬਾਦਲ ਸਰਕਾਰ ਦਾ, ਜਿਹੜਾ ਉਹਨਾਂ ਨੇ ਸਿੱਖ ਇਤਿਹਾਸ ਨੂੰ ਸਾਂਭ ਕੇ ਰੱਖਿਆ ਹੋਇਆ ਹੈ।